ਲੇਡੀਜ਼ ਬੁਲਾਵਾਂ?
ਮੂਹਰੇ ਨਹੀਂ ਹੋ ਜੀ, ਮੂਹਰੇ ਨਹੀਂ, ਮੂਹਰੇ ਨਹੀਂ, ਮੈਂ ਧੱਕਾ ਮਾਰਨਾ।
ਹੋਇਆ ਤਾਂ ਐਸੀ ਬਾਰਿਸ਼ ਅੱਜ ਸਵੇਰ ਦੀ ਬਹੁਤ ਜ਼ਿਆਦਾ, ਰਾਤ ਦੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਮਤਲਬ ਹਨੇਰੀ ਵੀ, ਹਵਾ ਬਹੁਤ ਤੇਜ਼ ਚੱਲੀ। ਹਵਾ ਚੱਲਣ ਤੋਂ ਬਾਅਦ ਜਿਹੜੇ ਦਰਖਤ ਨੇ ਨਾ ਕੁਛ ਪਹਿਲਾਂ ਸੁੱਕ ਗਏ ਸੀ, ਸੁੱਕਣ ਤੋਂ ਬਾਅਦ ਇਹਨਾਂ ਤੇ ਬੇਲਾਂ ਚੜ੍ਹ ਜਾਂਦੀਆਂ ਨੇ। ਬੇਲਾਂ ਚੜ੍ਹ ਕੇ ਉਹਨਾਂ ਦਾ ਵਜਨ ਵੱਧ ਜਾਂਦਾ। ਤੇ ਜਦੋਂ ਹਨੇਰੀ ਆਈ ਤਾਂ ਉਹ ਮਤਲਬ ਇੱਕ ਦੂਜੇ ਦੇ ਉੱਪਰ ਇਹ ਜਾ ਕੇ ਡਿੱਗੇ, ਤਾਂ ਮਤਲਬ ਇੰਨਾ ਜ਼ਬਰਦਸਤ ਧਮਾਕਾ ਹੋਇਆ, ਜਿਵੇਂ ਕਹਿ ਦਈਏ ਵੀ ਕੜਕੜ ਕਰਕੇ ਮੈਂ ਭੱਜ ਕੇ ਜਾ ਕੇ ਅੰਦਰ ਵੜ ਗਿਆ ਮੈਂ। ਤੇ ਉਹ ਤੋਂ ਬਾਅਦ ਉਹ ਡਿੱਗਿਆ ਟਾਹਣਾ ਤਾਂ ਉਹ ਆ ਕੇ ਤਾਰਾਂ ਤੇ ਡਿੱਗਿਆ। ਤਾਰਾਂ ਤੋਂ ਜੇ ਬਾਈ ਚਾਂਸ ਕੋਈ ਇੱਥੇ ਨੀਚੇ ਹੁੰਦਾ ਜਾਂ ਬੱਚੇ ਉੱਪਰ ਖੇਡਦੇ ਹੁੰਦੇ, ਤਾਂ ਮਤਲਬ ਬਹੁਤ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ।
ਕੋਈ ਐਪਲੀਕੇਸ਼ਨਾਂ ਦਿੱਤੀਆਂ ਕਿਸੇ?
ਐਪਲੀਕੇਸ਼ਨਾਂ ਬਹੁਤ ਚਿਰ, 3-4 ਸਾਲ ਪਹਿਲਾਂ ਦੀਆਂ ਵੀ ਚੱਲਦੀਆਂ। ਇੱਧਰ ਪਹਿਲਾਂ ਇੱਕ ਟੁੱਟ ਗਿਆ ਸੀਗਾ, ਉਹ ਅਸੀਂ ਮਤਲਬ ਬਹੁਤ ਔਖੇ ਹੋ ਕੇ ਕਰਾਇਆ ਉਹ ਵੀ। ਤੇ ਮਤਲਬ ਹੁਣ ਸਾਨੂੰ ਤਾਂ ਤੰਗੀ ਇਸ ਚੀਜ਼ ਦੀ ਆ ਵੀ ਜਦੋਂ ਇਹ ਝੂਮਦੇ ਵੀ ਨੇ ਨਾ, ਤਾਂ ਵੀ ਡਰ ਲੱਗਦਾ ਵੀ ਕਿਤੇ ਤਾਰ ਤੇ ਆ ਕੇ ਡਿੱਗ ਗਿਆ ਜਾਂ ਕੋਈ ਰਸਤੇ 'ਚ ਸੜਕ ਤੇ ਜਾ ਰਿਹਾ, ਬਾਈ ਚਾਂਸ ਕੋਈ ਤਾਰ ਟੁੱਟ ਗਈ, ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ।
ਬੱਚੇ ਖੇਡਦੇ ਹੁੰਦੇ ਨੇ ਕੋਠੇ
ਬੱਚੇ ਤਕਰੀਬਨ ਸਾਡੇ ਕੋਲ 10-11 ਬੱਚੇ ਨੇ, ਰਾਤ ਨੂੰ ਖੇਡਦੇ ਹੀ ਖੇਡਦੇ ਨੇ। ਉਹ ਤਾਂ ਹੁਣ ਬਾਰਿਸ਼ ਕਰਕੇ ਮਤਲਬ ਆਪਣੇ ਅੰਦਰ ਰਹਿੰਦੇ ਨੇ ਤੇ ਕਦੇ ਦੀ ਕਈ ਵਾਰੀ ਕੋਠੇ ਤੇ ਚੜ੍ਹ ਜਾਂਦੇ ਨੇ, ਮਤਲਬ ਫੇਰ ਵੀ ਡਰ ਲੱਗਦਾ ਹੈਗਾ।
ਤੇ ਕੋਈ
ਤੁਸੀਂ ਜਿਸ ਟਾਈਮ ਇਹ ਆਵਾਜ਼ ਆਈ ਹੈ, ਧਮਾਕੇ ਦੀ ਮਤਲਬ ਆਵਾਜ਼ ਆਈ ਹੈ, ਤਾਂ ਕਿਸ ਤਰ੍ਹਾਂ ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਗੇਟ 'ਚ ਖੜਾ ਸੀਗਾ।
ਜਦੋਂ ਇਹ ਡਿੱਗੇ ਨੇ ਦਰਖਤ?
ਜਦੋਂ ਡਿੱਗਿਆ, ਮੈਂ ਜਦ ਡਿੱਗਿਆ ਤਾਂ ਮੈਂ ਗੇਟ ਬੰਦ ਕਰਕੇ ਅੰਦਰ ਭੱਜ ਗਿਆ।
ਅੱਛਾ।
ਮੈਂ ਕਿਹਾ ਵੀ ਪਤਾ ਨਹੀਂ ਕੀ ਹੋਇਆ। ਜਦ ਮੈਂ ਫੇਰ ਦੁਬਾਰਾ ਮੁੜ ਕੇ ਦੇਖਿਆ ਤਾਂ ਮਤਲਬ ਇਹ ਦਰਖਤ ਬਹੁਤ ਐਡੇ ਐਡੇ ਮੋਟੇ ਨੇ ਇਹ ਟਾਹਣੇ।
ਜੱਫਾ ਨਹੀਂ ਪੈਂਦਾ ਹੈਗਾ।
ਤੇ ਮਤਲਬ ਟੁੱਟ ਕੇ ਇੱਕ ਲੱਖ ਤੇ ਡਿੱਗੇ ਨੇ ਇਹ। ਵੀ ਜਾਂ ਤਾਂ ਇਹਨਾਂ ਦਾ ਕੋਈ ਹੱਲ ਕਰਾਇਆ ਜਾਵੇ, ਇਹਨਾਂ ਨੂੰ ਕੱਟਿਆ ਜਾਵੇ, ਵੀ ਜਾਂ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਸਾਡਾ ਸਰਕਾਰ ਅੱਗੇ ਵੀ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਭਾਈ ਇਹਨਾਂ ਦਾ ਕੋਈ ਨਾ ਕੋਈ ਹੱਲ ਕਰੋ।
ਠੀਕ ਹੈ।
ਵੀ ਬੱਚੇ ਖੇਡਦੇ ਨੇ ਤਾਂ ਸਾਨੂੰ ਇਸ ਤੋਂ ਕੋਈ ਰਾਹਤ ਸਾਨੂੰ ਮਿਲ ਜਾਵੇ।
ਠੀਕ।
ਇਹਨਾਂ ਬਾਰੇ ਇਹੀ ਸਾਡਾ ਕਹਿਣਾ ਸਰਕਾਰ ਨੂੰ ਕਿ ਇਹ ਕੱਟੇ ਜਾਣ। ਅਸੀਂ 2-3 ਸਾਲ ਪਹਿਲਾਂ ਐਪਲੀਕੇਸ਼ਨਾਂ ਵੀ ਦਿੱਤੀਆਂ, ਕੋਈ ਵੀ ਨਹੀਂ ਕੋਈ ਸੁਣਾਈ ਸਾਡੀ।
ਉਹ ਗੇਟ 'ਚ ਵੜ ਜਾਓ ਜੀ।
ਦੋ ਤਿੰਨ ਘਰਾਂ ਦੇ ਉੱਤੇ ਵੀ ਗਿਰ ਗਏ ਇਹ, ਪਹਿਲਾਂ ਵੀ ਗਿਰੇ ਨੇ 2-3 ਸਾਲ ਪਹਿਲਾਂ। ਘੱਟੋ ਘੱਟ ਇਸ ਮੁਹੱਲੇ ਦੇ ਵਿੱਚ 40-50 ਘਰ ਨੇ ਜਿਨ੍ਹਾਂ ਦੇ ਪਿੱਛੇ ਸਫੈਦੇ ਲੱਗ ਰਹੇ ਨੇ।
ਠੀਕ ਹੈ।
ਇਹ ਜਾਨੀ ਨੁਕਸਾਨ ਵੀ ਹੋ ਸਕਦਾ, ਅੱਜ ਜਾਨੀ ਨੁਕਸਾਨ 100% ਪੱਕਾ ਸੀ।
ਕਿਹੜੀ ਜਗ੍ਹਾ ਤੇ ਲੱਗੇ ਹੋਏ ਨੇ ਸਫੈਦੇ
ਇਹ ਸੀਪੀਐਸ, ਇਹ ਗੋਦਾਮ ਨੇ ਜੀ ਐਫਸੀਆਈ ਦੇ ਪਿੱਛੇਲੇ ਪਾਸੇ।
ਠੀਕ ਹੈ।
ਉੱਥੇ ਲੱਗੇ ਨੇ ਪਨਸਪ ਵਾਲਿਆਂ ਦੇ।
ਠੀਕ ਹੈ।
ਉਹ ਕਿੰਨੇ ਵਾਰੀ ਉਹਨਾਂ ਨੂੰ ਹੁਣ ਅਸੀਂ ਐਪਲੀਕੇਸ਼ਨ ਵੀ ਦਿੱਤੀ, ਹੁਣ ਫੋਨ ਵੀ ਕਰੇ, ਕੋਈ ਵੀ ਨਹੀਂ ਆ ਕੇ ਸੁਣੀ।
ਕਦੇ ਤੁਸੀਂ ਐਮਐਲਏ ਨੂੰ ਜਾਂ ਕਿਸੇ ਇਹਦੇ ਮਹਿਕਮੇ ਦੇ ਮੰਤਰੀ ਨੂੰ, ਕਿਸੇ ਨੂੰ ਐਪਲੀਕੇਸ਼ਨ ਦਿੱਤੀ ਜਾਂ ਮਿਲੇ?
ਅਸੀਂ ਧਰਮਸੋਤ ਨੂੰ ਮਿਲਿਆ ਜੀ। ਸਾਰਾ ਮੁਹੱਲਾ ਇਕੱਠਾ ਹੋ ਕੇ ਗਿਆ ਵੀ ਸੀਗਾ ਉਹਨਾਂ ਨੂੰ, ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀਆਂ ਸੀਗੀਆਂ।
ਪਰ ਹੱਲ ਹੋਇਆ?
ਕੋਈ ਹੱਲ ਨਹੀਂ ਹੋਇਆ ਇਹਨਾਂ।
ਅੱਛਾ।
ਅਸੀਂ ਇਹ ਸਰਕਾਰ ਨੂੰ ਇਹੀ ਕਹਿੰਦੇ ਹਾਂ ਕਿ ਇਹਦਾ ਹੱਲ ਕਰਾਇਆ ਜਾਵੇ।
ਮੌਜੂਦਾ ਵਿਧਾਇਕ ਨੇ ਜਿਹੜੇ ਦੇਵ ਮਾਨ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕੀਤੀ?
ਉਹ ਤਾਂ ਫਿਰ ਹੁਣ ਇਕੱਠੇ ਹੋ ਕੇ ਮੁਹੱਲੇ ਦੇ ਜਾਣਗੇ ਜਾਂ ਉਹਨਾਂ ਨੂੰ ਕਵਾਂਗੇ ਹੁਣ ਤਾਂ।
ਅਜੇ ਉਹਨਾਂ ਨੂੰ ਦੱਸਿਆ ਨਹੀਂ ਮਤਲਬ?
ਉਹਨਾਂ ਨੂੰ ਦੱਸਿਆ ਨਹੀਂ ਹਾਲੇ।
ਠੀਕ ਹੈ।
ਬਾਕੀ ਜੀ, ਸਮੱਸਿਆ ਕੀ ਆ ਇਹਦੇ ਵਿੱਚ? ਇਹ ਲੋਕ ਕਹਿੰਦੇ ਨੇ ਕਈ ਵਾਰ ਜੰਗਲਾਤ ਵਿਭਾਗ ਨੂੰ ਕਹਿਤਾ, ਫੂਡ ਸਪਲਾਈ ਨੂੰ, ਹੱਲ ਕੀ ਹੈ?
ਇਹ ਤਾਂ ਆਪਣਾ ਗੱਲ ਇਹ ਹੈ ਜੀ, ਸ਼ੁਰੂ ਤੋਂ ਹੀ ਇਹ ਪਹਿਲਾਂ ਇਸ ਵਾਰਡ ਦੇ ਪ੍ਰਮੋਦ ਐਮਸੀ ਸੀਗੇ, ਉਦੋਂ ਵੀ ਐਪਲੀਕੇਸ਼ਨ ਇਹਨਾਂ ਨੂੰ ਦਿੱਤੀਆਂ ਸੀ। ਫਿਰ ਹੁਣ ਮੇਰੇ ਵਾਈਫ ਐਮਸੀ ਨੇ ਉਰੇ, ਇਹਨਾਂ ਨੂੰ ਕਿੰਨੀ ਵਾਰ ਅਸੀਂ ਕਹਿ ਚੁੱਕੇ, ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਜਿਹੜਾ ਇਹ ਫੂਡ ਸਪਲਾਈ ਦੇ ਗੋਦਾਮਾਂ ਦੇ ਵਿੱਚ ਸਫੈਦੇ ਨੇ, ਕਿਉਂ ਪਹਿਲਾਂ ਵੀ ਇਹ ਕਈ ਵਾਰ ਡਾਹਣੇ ਜਿਹੜੇ ਗਿਰੇ ਨੇ, ਗਿਰ ਕੇ ਜਿਵੇਂ ਅੱਜ ਸੀ ਆ ਨਾਲ ਆਪਣਾ ਮਕਾਨ ਹੈ, ਉਹਦਾ ਨਾਲ ਆ ਬਬਲੀ ਜੀ ਦਾ, ਇੱਧਰਲੇ ਪਾਸੇ ਆ ਵਿਚਾਰੇ ਕਿਰਾਏ ਤੇ ਰਹਿੰਦੇ ਨੇ, ਗਾਡਰ ਵਾਲੇ ਨੇ। ਇਹ ਕੁਝ ਵੀ ਅਣਸੁਖਾਵੀਂ ਘਟਨਾ ਜਿਹੜੀ ਹੋ ਸਕਦੀ ਆ, ਵਾਪਰ ਸਕਦੀ, ਉਹਦੇ ਵਾਸਤੇ ਅਸੀਂ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਔਰ ਜੰਗਲਾਤ ਵਿਭਾਗ ਦੇ ਜਿਹੜੇ ਮੰਤਰੀ ਸਾਹਿਬਾਨ ਜਾਂ ਜਿਹੜੇ ਫੂਡ ਸਪਲਾਈ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਨੂੰ ਸਫੈਦਿਆਂ ਨੂੰ ਵਢਾਇਆ ਜਾਵੇ ਤਾਂ ਜੋ ਇੱਥੇ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੰਗਲਾਤ ਵਿਭਾਗ ਸਾਧੂ ਸਿੰਘ ਧਰਮਸੋਤ ਕੋਲ ਸੀ, ਤੁਸੀਂ ਉਹਨਾਂ ਨਾਲ ਕੰਮ ਕਰਦੇ ਸੀ, ਕੀ ਉਸ ਟਾਈਮ ਕਾਰਵਾਈ ਨਹੀਂ ਕਿਉਂ ਨਹੀਂ
ਉਦੋਂ ਵੀ ਦਿੱਤੀ ਹੈ, ਐਪਲੀਕੇਸ਼ਨ ਦਿੱਤੀ ਹੈ ਜੀ ਉਦੋਂ। ਇਹ ਜਿਹੜੇ ਅਸਲ ਦੇ ਵਿੱਚ ਫੂਡ ਸਪਲਾਈ ਦੇ ਅੰਡਰ ਪੈਂਦਾ ਜੀ। ਜਿਹੜਾ ਤਾਂ ਰੋਡ ਤੇ ਕੋਈ ਹੋਵੇ ਜੰਗਲਾਤ ਵਿਭਾਗ ਦਾ, ਜਿਹੜਾ ਇਹ ਬਾਉਂਡਰੀ ਵਾਲ ਹੈ ਅੱਜ ਦਾ ਨਹੀਂ ਹੈ, ਇਹ ਫੂਡ ਸਪਲਾਈ ਦੇ ਅੰਦਰ ਜਿਹੜਾ 50 ਸਾਲਾਂ ਤੋਂ ਚੱਲ ਰਿਹਾ।
ਇਹ ਤਾਂ ਹੁਣ ਹੀ ਸਾਫ਼ ਕਰ ਦੇਣਗੇ ਅੱਧੇ ਘੰਟੇ ਵਿੱਚ। ਉੱਥੇ ਦਿਖਾਓ।
ਬਿੰਮੀ ਦੀ ਫੋਟੋ ਲੈ ਲਓ।
ਬਿੰਮੀ ਫੋਟੋ ਚ ਆ ਗਈ।
ਵੀਡੀਓ ਬਣ ਗਈ, ਵੀਡੀਓ।
ਜਾਊਗਾ ਉਹ ਤਾਂ ਮੈਂ ਜਾਊਗਾ, ਗਿਰੂਗਾ। ਚਲੋ ਬਸ।
ਮੇਰਾ ਨੰਬਰ ਭੇਜ ਦਿਓ।
ਹਾਂ ਵੀਰੇ, ਇੱਕ ਮਿੰਟ ਆ ਛੋਟ ਮਾਰ। ਆ ਖੜੇ ਹੋ ਜੀ ਉਧਰ ਲਵੇ, ਉਧਰ ਮੋਟਰਸਾਈਕਲ ਲੱਗਿਆ ਹੋਇਆ।
ਉਹ ਗੱਡੀ ਮੰਗ ਰਹੇ ਨੇ।
ਹਾਂ।
ਆਇਆ ਸਿੰਘ ਰਾਜਾ। ਹੈ ਜੀ ਕਿ ਅਸੀਂ ਹੁਣ ਤੋਂ 3 ਸਾਲ ਪਹਿਲਾਂ ਵੀ ਧਰਮਸੋਤ ਜੰਗਲਾਤ ਮੰਤਰੀ ਸੀਗੇ, ਉਦੋਂ ਐਪਲੀਕੇਸ਼ਨ ਦਿੱਤੀਆਂ, ਉਦੋਂ ਕੋਈ ਸੁਣਵਾਈ ਨਹੀਂ ਸਾਡੀ ਹੋਈ ਗੀ। ਉਸ ਤੋਂ ਬਾਅਦ ਅਸੀਂ ਹੋਰ ਮਹਿਕਮਿਆਂ ਨੂੰ ਸਾਰਿਆਂ ਨੂੰ ਦਿੱਤੀਆਂ, DFC ਮਹਿਕਮੇ ਦੇ ਕੇ ਆਏ, ਜੰਗਲਾਤ ਮਹਿਕਮੇ ਦੇ ਕੇ ਆਏ ਐਪਲੀਕੇਸ਼ਨਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਗੀ। ਤੇ ਅਸੀਂ ਇਹਨਾਂ ਮਿੰਨਤਾਂ ਕਰ ਕਰ ਹੰਭ ਗਏ ਹਾਂ। ਜਦ ਵੀ ਇਹ ਵੋਟਾਂ ਲੈਣ ਆਉਂਦੇ ਨੇ, ਵਾਅਦੇ ਕਰ ਲੈਂਦੇ ਨੇ, ਪਰ ਪੂਰਾ ਕੋਈ ਨਹੀਂ ਕਰਦੇ ਹੈਗੇ। ਵੋਟਾਂ ਤੋਂ ਬਾਅਦ ਨਾ ਮਿਲਦੇ ਨੇ, ਨਾ ਕਰਦੇ ਨੇ, ਨਾ ਦੇਖਦੇ ਨੇ ਕੁਛ ਇਹ।
ਫਿਰ ਵੋਟਾਂ ਦਾ ਵੀ ਤੁਸੀਂ ਪਾਉਣੇ ਹੋ ਲੋਕ?
ਵੋਟਾਂ ਅਸੀਂ ਪਾ ਕੇ, ਬੇਵਕੂਫ ਅਸੀਂ ਲੋਕ ਆ ਜਿਹੜੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਹਾਂ ਤੇ ਕਰਦੇ ਹਾਂ ਅਸੀਂ ਇਹਨਾਂ ਨੂੰ। ਤੇ ਉਦੋਂ ਬਾਅਦ ਨਾ ਇਹ ਸ਼ਕਲ ਦਿਖਾਉਂਦੇ ਨੇ, ਨਾ ਇਹ ਗੱਲ ਕਰਦੇ, ਨਾ ਬਾਤ ਕਰਦੇ ਨੇ।
ਹੁਣ ਹੋਇਆ ਕੀ ਆ?
ਹੁਣ ਹੋਇਆ ਕੀ ਹੈ ਜੀ, ਬਾਰਿਸ਼ ਇੰਨੀ ਜ਼ਿਆਦਾ ਤੇਜ਼ ਸੀਗੀ ਤੇ ਅਸੀਂ ਕੰਮ ਤੇ ਗਏ ਹੋਏ ਸੀਗੇ ਤੇ ਉਹ ਤੋਂ ਬਾਅਦ ਹਨੇਰੀ ਆਈ, ਹਨੇਰੇ ਸਫੈਦਾ ਟੁੱਟ ਕੇ ਗਿਰ ਗਿਆ, ਇੱਕ ਨਹੀਂ ਦੋ ਘਰਾਂ ਦੇ ਗਿਰ ਗਿਆ ਜੀ।
ਦੋ ਕਿੰਨੇ ਸਫੈਦੇ ਨੇ ਟੋਟਲ?
ਇੱਕ ਸਫੈਦੇ ਤੇ 30, 35, 40 ਦੇ ਸਫੈਦੇ ਨੇ ਜੀ, 50, 60, 60, 70 ਫੁੱਟ ਲੰਬੇ ਨੇ ਜੀ ਇਹ। ਤੇ ਜੇ ਗਿਰਦੇ ਨੇ, ਰਾਤ ਨੂੰ ਝੂਮਦੇ ਨੇ, ਹੋਰ ਹੁੰਦਾ ਹੈ, ਤਾਂ ਸਾਨੂੰ ਇੰਨਾ ਖਤਰਾ ਹੋ ਜਾਂਦਾ ਕਿ ਸਾਡੇ ਗਿਰ ਕੇ ਸਾਡੇ ਬੱਚਿਆਂ ਤੇ ਜਾਂ ਸਾਡੇ ਤੇ ਜਾਨੀ ਨੁਕਸਾਨ ਹੈ। ਸਾਡੇ ਘਰ ਦਾ ਸਾਰੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਕੌਲੇ ਸਾਰੇ ਗਿਰ ਗਏ ਜੀ ਸਾਡੇ, ਪਰਦੇ ਸਾਰੇ ਗਿਰ ਗਏ ਜੀ, ਕਈ ਚੀਜ਼ਾਂ ਟੁੱਟ ਗਈਆਂ ਸਾਡੀਆਂ ਜੀ।
ਅੱਛਾ,
ਤੇ
ਤੇ ਚਵਾਰੇ ਦੇ ਉੱਪਰ ਉਹ ਵੀ ਟੁੱਟ ਗਿਆ ਸਾਡੇ ਉੱਪਰ।
ਠੀਕ ਹੈ, ਉਸ ਟਾਈਮ ਕੋਈ ਬੈਠਾ ਸੀ ਜਾਂ?
ਉਸ ਟਾਈਮ ਇਹਨੇ ਕੁਦਰਤੀ ਕਮਰੇ ਦੇ ਅੰਦਰ ਬੈਠੇ ਸੀ ਬੱਚੇ ਸਾਡੇ ਨੀਚੇ ਤੇ ਅਸੀਂ ਬਾਹਰ ਗਏ ਹੋਏ ਸੀਗੇ। ਸਾਨੂੰ ਨਾ ਫੋਨ ਕੀਤਾ, ਫੋਨ ਕਰਕੇ ਅਸੀਂ ਆ ਕੇ ਦੇਖਿਆ ਤਾਂ ਇੰਨਾ ਖਤਰਾ ਸੀਗਾ, ਬੱਚੇ ਸਹਿਮੇ ਹੋਏ ਸੀਗੇ ਕਿ ਇਹਦੇ ਵਿੱਚ ਸਾਡੇ ਕਿਸੇ ਜਾਨੀ ਮਾਲੀ ਨੁਕਸਾਨ ਦਾ ਵੀ ਹੋ ਸਕਦਾ ਸੀਗਾ।
ਹੁਣ ਕੀ ਕਹਿਣਾ ਹੈ?
ਹੁਣ ਅਸੀਂ ਇਹ ਚਾਹੁੰਦੇ ਹਾਂ, ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਸਫੈਦਾਂ ਨੂੰ ਕਟਵਾਇਆ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਇਹਦੇ ਵਿੱਚ 30 35 ਘਰ ਨੇ, 30 35 ਘਰਾਂ ਨੂੰ ਕਿਸੇ ਨੂੰ ਵੀ ਨੁਕਸਾਨ ਹੋ ਸਕਦਾ ਹੈ, ਕਿਸੇ ਦੀ ਜਾਨੀ ਮਾਲ ਨੁਕਸਾਨ ਹੋ ਸਕਦਾ ਹੈ ਜੀ।
ਹੁਣ ਅੱਗੇ ਕਿਹਨੂੰ ਮਿਲਣ ਦੀ ਤੁਸੀਂ ਕਹਿੰਦੇ ਹੋ ਵੀ ਅੱਗੇ?
ਅਸੀਂ ਇਹਨਾਂ ਨੂੰ ਮਿਲ ਕੇ ਕੀ ਕਰਨਾ, ਸੁਣਦਾ ਤਾਂ ਕੋਈ ਹੈ ਨਹੀਂ ਇਹਨਾਂ ਦੀ ਸਾਡੀ ਜੀ, ਨਾ ਕੋਈ ਰਾਜ ਹੈ, ਨਾ ਲੈਣਾ ਨਾ ਦੇਣਾ, ਕੁਛ ਨਹੀਂ ਹੈ ਜੀ। ਸਭ ਚੋਰ ਬਜ਼ਾਰੀ ਇਕੱਠੀ ਹੋਈ ਹੈ ਸਾਡੇ ਕੋਲ ਤਾਂ ਜੀ। ਸਭ ਖਾ ਲੈਂਦੇ ਨੇ, ਪੀ ਲੈਂਦੇ ਨੇ, ਕਿਸੇ ਦੀ ਪਬਲਿਕ ਦੀ ਸੁਣਦੇ ਨਹੀਂ, ਕਰਦੇ ਨਹੀਂ, ਲੁੱਟਣ ਖਾਣ ਦੇ ਲੱਕ ਬੰਨਿਆ ਇਹਨਾਂ ਦਾ।